ਬੀਤੇ ਦਿਨੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਆਰਮੀ ਦੇ ਕਰਨਲ ਰੈਂਕ ਨਾਲ ਪਟਿਆਲਾ ਪੁਲਿਸ ਦੇ ਉਹਨਾਂ ਅਫਸਰਾਂ ਦੇ ਖਿਲਾਫ ਸੀਬੀਆਈ ਦੀ ਜਾਂਚ ਕਰਨ ਦੇ ਆਦੇਸ਼ ਦੇ ਦਿੱਤੇ ਨੇ, ਜਿਨ੍ਹਾਂ ਨੇ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਵਧੀਕੀ ਕੀਤੀ ਸੀ। ਤੇ ਉਸ ਤੋਂ ਬਾਅਦ ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਖਬਰ ਆ ਰਹੀਆਂ ਕਿ ਜਿੱਥੇ ਹੁਣ ਪੁਲਿਸ ਦੇ ਅਧਿਕਾਰੀਆਂ ਵੱਲੋਂ ਮੌਜੂਦਾ ਆਰਮੀ ਦੇ ਜਾਂ ਪੈਰਾਮਿਲਟਰੀ ਫੋਰਸ ਦੇ ਮੁਲਾਜ਼ਮ ਜਾਂ ਰਿਟਾਇਰ ਹੋ ਚੁੱਕੇ ਮੁਲਾਜ਼ਮਾਂ ਦੇ ਨਾਲ ਕੋਈ ਪੁਲਿਸ ਵਾਲਾ ਧੱਕੇਸ਼ਾਹੀ ਕਰ ਰਿਹਾ, ਤਾਂ ਫਿਰ ਹੁਣ ਹਾਈ ਕੋਰਟ ਦੀ ਚੇਤਾਵਨੀ ਤੋਂ ਬਾਅਦ ਤੇ ਹਾਈ ਕੋਰਟ ਵੱਲੋਂ ਲਏ ਗਏ ਸਖਤ ਫੈਸਲੇ ਤੋਂ ਬਾਅਦ ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਐਸਐਸਪੀ ਨੇ ਵੀ ਸੰਬੰਧਿਤ ਕਸੂਰਵਾਰ ਐਸਐਚਓ ਰੈਂਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਕਿਤੇ ਬਿਪਤਾ ਵੱਧ ਨਾ ਜਾਵੇ, ਕਿਉਂਕਿ ਪਟਿਆਲਾ ਪੁਲਿਸ ਵੀ ਲਗਾਤਾਰ ਉਹਨਾਂ ਅਫਸਰਾਂ ਨੂੰ ਬਚਾ ਰਹੀ ਸੀ ਜਿਨ੍ਹਾਂ ਨੇ ਇੱਕ ਕਰਨਲ ਰੈਂਕ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਮੁੰਡੇ ਦੇ ਨਾਲ ਵਧੀਕੀ ਕੀਤੀ, ਧੱਕੇਸ਼ਾਹੀ ਕੀਤੀ ਸੀ। ਮਾਮਲਾ ਹਾਈ ਕੋਰਟ ਵਿੱਚ ਪਹੁੰਚਦਾ, ਜਿੱਥੇ ਹੁਣ ਮਸਲਾ ਸੀਬੀਆਈ ਕੋਲ ਪਹੁੰਚ ਜਾਂਦਾ, ਤੇ ਜਦ ਸੀਬੀਆਈ ਕੋਲ ਮਸਲਾ ਪਹੁੰਚ ਜਾਂਦਾ ਤੇ ਫਿਰ ਗੁਰਦਾਸਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਤੇ ਉੱਥੋਂ ਦੇ ਗੁਰਦਾਸਪੁਰ ਦੇ ਹੁਣ ਐਸਐਸਪੀ ਨੇ ਹਾਈ ਕੋਰਟ ਦੇ ਵੱਲੋਂ ਸੁਣਾਏ ਗਏ ਫੈਸਲੇ ਤੋਂ ਬਾਅਦ ਤੁਰੰਤ ਜਿਹੜਾ ਕਸੂਰਵਾਰ ਐਸਐਚਓ ਨੂੰ ਬਚਾਇਆ ਜਾ ਰਿਹਾ ਸੀ, ਪਹਿਲਾਂ ਉਹਨੂੰ ਪੁਲਿਸ ਲਾਈਨ ਭੇਜ ਦਿੱਤਾ ਗਿਆ ਸੀ ਤੇ ਹੁਣ ਹਾਈ ਕੋਰਟ ਦੇ ਇਸ਼ਾਰੇ ਤੋਂ ਬਾਅਦ ਜਿਹੜਾ ਵਾ ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਅਸਲ ਦੇ ਵਿੱਚ ਪਹਿਲਾਂ ਜਿਹੜੇ ਵੱਡੇ ਅਧਿਕਾਰੀ ਨੇ ਕਸੂਰਵਾਰ ਅਫਸਰ ਨੂੰ ਬਚਾ ਦਿੰਦੇ, ਲੇਕਿਨ ਕੁਝ ਅਜਿਹੀ ਐਗਜ਼ਾਮਪਲ ਜਿਹੜੀ ਆ ਉਹ ਮਿਸਾਲ ਕਾਇਮ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਬਾਕੀ ਅਫਸਰ ਵੀ ਅਜਿਹੇ ਮਸਲਿਆਂ ਤੋਂ ਡਰਦਿਆਂ ਫਿਰ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਪਟਿਆਲਾ ਸੀਬੀਆਈ ਨੂੰ ਕੇਸ ਜਾਣਾ ਇਹ ਆਪਣੇ ਆਪ 'ਚ ਵਿੱਚ ਇੱਕ ਵੱਡੀ ਉਦਾਹਰਨ ਬਣ ਚੁੱਕਾ, ਜਿਸ ਕਰਕੇ ਹੁਣ ਬਾਕੀ ਜ਼ਿਲ੍ਹਿਆਂ ਦੇ ਵੀ ਐਸਐਸਪੀ ਜਿਹੜੇ ਨੇ ਉਹ ਤੁਰੰਤ ਕਾਰਵਾਈ ਕਰ ਰਹੇ ਨੇ ਕਿ ਕਿਤੇ ਫਿਰ ਮਸਲਾ ਹਾਈ ਕੋਰਟ ਨਾ ਪਹੁੰਚ ਜਾਵੇ, ਕਿਉਂਕਿ ਪਟਿਆਲਾ ਵਿੱਚ ਜਿਹੜੀ ਕਰਨਲ ਦੇ ਨਾਲ ਵਧੀਕੀ ਕੀਤੀ ਗਈ ਸੀ ਉਹ ਹੁਣ ਮਸਲਾ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਸੌਂਪ ਦਿੱਤਾ। ਗੱਲ ਕਰਦੇ ਹਾਂ ਗੁਰਦਾਸਪੁਰ ਦੇ ਵਿੱਚ। ਗੁਰਦਾਸਪੁਰ ਦੇ ਵਿੱਚ ਇੱਕ ਵਰਦੀ ਦੀ ਆੜ ਦੇ ਵਿੱਚ ਜਾਂ ਮੋਢੇ ਤੇ ਲੱਗੇ ਸਟਾਰ ਦੀ ਤਾਕਤ ਦੇ ਵਿੱਚ ਇੱਕ ਐਸਐਚਓ ਨੇ ਵਕੀਲ ਦੇ ਚੈਂਬਰ ਦੇ ਵਿੱਚ ਜਾ ਕੇ ਹੀ ਭਾਰਤੀ ਸੈਨਾ ਦੇ ਇੱਕ ਸਾਬਕਾ ਫੌਜੀ ਨੂੰ ਚੁੱਕ ਲਿਆ ਤੇ ਉਹਦੇ ਨਾਲ ਵਧੀਕੀ ਕੀਤੀ ਤੇ ਫਿਰ ਵਕੀਲਾਂ ਦੇ ਨਾਲ ਵੀ ਉਸ ਐਸਐਚਓ ਦਾ ਪੇਚਾ ਪੈ ਗਿਆ। ਹਾਲਾਂਕਿ ਪਹਿਲਾਂ ਗੁਰਦਾਸਪੁਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਲੇਕਿਨ ਬੀਤੇ ਦਿਨ ਜਦੋਂ ਇੱਕ ਕੇਸ ਦੇ ਵਿੱਚ, ਪਟਿਆਲਾ ਕੇਸ ਦੇ ਵਿੱਚ ਮਾਮਲਾ ਸੀਬੀਆਈ ਨੂੰ ਜਾਂਦਾ ਤੇ ਫਿਰ ਗੁਰਦਾਸਪੁਰ ਪੁਲਿਸ ਵੀ ਹਰਕਤ ਵਿੱਚ ਆ ਜਾਂਦੀ ਹੈ ਤੇ ਉਸ ਕਥਿਤ ਕਸੂਰਵਾਰ ਐਸਐਚਓ ਨੂੰ ਜਿਹੜਾ ਵਾ ਪੁਲਿਸ ਲਾਈਨ ਭੇਜਣ ਦੀ ਬਜਾਏ ਹੁਣ ਉਹਨੂੰ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ। ਹਾਲਾਂਕਿ ਵਕੀਲ ਇਸ ਮਸਲੇ ਦੇ ਵਿੱਚ ਆਪਣੀ ਜਿੱਤ ਮਹਿਸੂਸ ਕਰ ਰਹੇ ਨੇ, ਪਰ ਮਸਲਾ ਇਹ ਵੀ ਹੈ ਕਿ ਹਾਈ ਕੋਰਟ ਵੱਲੋਂ ਜਿਹੜਾ ਪਟਿਆਲਾ ਕਾਂਡ ਦੇ ਵਿੱਚ ਸੀਬੀਆਈ ਨੂੰ ਜਾਂਚ ਸੌਂਪੀ ਆ, ਉਸ ਤੋਂ ਬਾਅਦ ਹੀ ਗੁਰਦਾਸਪੁਰ ਪੁਲਿਸ ਵੀ ਡਰ ਗਈ ਤੇ ਉਹਨਾਂ ਨੇ ਫਿਰ ਉਸੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਜਿਸ ਨੂੰ ਪਹਿਲਾਂ ਪੁਲਿਸ ਲਾਈਨ ਭੇਜਿਆ ਸੀ। ਖਬਰ ਪੂਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਗੁਰਦਾਸਪੁਰ ਤੋਂ ਕਿ ਦੀਨਾਨਗਰ ਥਾਣੇ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਵੱਲੋਂ ਵਕੀਲ ਦੇ ਚੈਂਬਰ ਵਿੱਚੋਂ ਜਬਰਨ ਮੁਲਜ਼ਮ ਨੂੰ ਚੁੱਕਣ ਦੇ ਮਾਮਲੇ ਵਿੱਚ ਆਖਰ ਪੰਜਵੇਂ ਦਿਨ ਪੁਲਿਸ ਪ੍ਰਸ਼ਾਸਨ ਨੂੰ ਵਕੀਲਾਂ ਦੇ ਦਬਾਅ ਹੇਠ ਅੱਗੇ ਝੁਕਣਾ ਪਿਆ। ਪਿਛਲੇ ਤਿੰਨ ਦਿਨਾਂ ਤੋਂ ਗੁਰਦਾਸਪੁਰ ਵਿੱਚ ਲਗਾਤਾਰ ਅਦਾਲਤੀ ਕੰਮਕਾਜ ਠੱਪ ਰੱਖਣ ਮਗਰੋਂ ਬੁੱਧਵਾਰ ਸਵੇਰੇ ਜਦੋਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਪੰਜਾਬ ਭਰ ਦੀਆਂ ਸਮੂਹ ਬਾਰ ਐਸੋਸੀਏਸ਼ਨ ਨੂੰ ਕੰਮਕਾਜ ਠੱਪ ਠੱਪ ਰੱਖਣ ਦੀ ਕਾਲ ਦੇਣ ਦਾ ਫੈਸਲਾ ਕੀਤਾ ਗਿਆ ਤਾਂ ਫਿਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜਾਣਕਾਰੀ ਅਨੁਸਾਰ ਬੁੱਧਵਾਰ ਸਵੇਰੇ ਖੁਦ ਐਸਪੀ ਜੁਗਰਾਜ ਸਿੰਘ ਜ਼ਿਲ੍ਹਾ ਕਚਹਿਰੀਆਂ ਵਿੱਚ ਬਾਰ ਦੇ ਅਹੁਦੇਦਾਰਾਂ ਨੂੰ ਮਿਲਣ ਪਹੁੰਚੇ। ਇਸ ਦੌਰਾਨ ਉਹਨਾਂ ਦੱਸਿਆ ਕਿ ਐਸਐਚਓ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਜਿਹੜੇ ਨੇ ਉਹ ਅੰਮ੍ਰਿਤਪਾਲ ਐਸਐਚਓ ਸਮੂਹ ਵਕੀਲਾਂ ਕੋਲ ਆ ਕੇ ਮਾਫੀ ਮੰਗਣ ਨੂੰ ਵੀ ਤਿਆਰ ਹੈ, ਜਿਸ ਲਈ ਉਸ ਨੂੰ ਮਾਫ ਕਰ ਦਿੱਤਾ ਜਾਵੇ ਅਤੇ ਉਸ ਨੂੰ ਮੁਅੱਤਲ ਕਰਨ ਦੀ ਮੰਗ ਜਿਹੜੀ ਆ ਉਹ ਛੱਡ ਦਿੱਤੀ ਜਾਵੇ। ਐਸਐਚਓ ਨੂੰ ਮੁਅੱਤਲ ਕਰਨ ਦੀ ਮੰਗ ਛੱਡਣ ਲਈ ਸਹਿਮਤ ਵਕੀਲ ਨਾ ਹੋਏ। ਉਧਰ ਪੁਲਿਸ ਅਧਿਕਾਰੀ ਵੱਲੋਂ ਉੱਤੇ ਖਿਲਾਫ ਜਿਹੜੀ ਕਾਰਵਾਈ ਕਰਨ ਤੋਂ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਕਤਰਾ ਰਿਹਾ ਸੀ, ਕਿਉਂਕਿ ਉਸ ਦੀ ਕੁਝ ਹੀ ਦਿਨਾਂ ਵਿੱਚ ਤਰੱਕੀ ਹੋਣ ਵਾਲੀ ਸੀ। ਅਖੀਰ ਵਕੀਲਾਂ ਦੇ ਸਖਤ ਤੇਵਰ ਦੇਖਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਾਮ ਹੁੰਦਿਆਂ ਐਸਐਚਓ ਦੀਨਾਨਗਰ ਅੰਮ੍ਰਿਤਪਾਲ ਸਿੰਘ ਦੀ ਮੁਅੱਤਲੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਉਸ ਨੂੰ ਪੁਲਿਸ ਲਾਈਨ ਵਿੱਚ ਹਾਜ਼ਰ ਕੀਤਾ ਗਿਆ ਸੀ, ਪਰ ਉਸ ਨਾਲ ਵਕੀਲ ਵੀ ਸਹਿਮਤ ਨਹੀਂ ਹੋਏ ਸੀ। ਜਿਵੇਂ ਹੀ ਐਸਐਚਓ ਨੂੰ ਮੁਅੱਤਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਤਾਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਨੇ ਆਪਣਾ ਸੰਘਰਸ਼ ਖਤਮ ਕਰਨ ਦਾ ਐਲਾਨ ਕਰ ਦਿੱਤਾ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਾਜਪਾਲ ਸਿੰਘ ਨੇ ਦੱਸਿਆ ਕਿ ਵੀਰਵਾਰ ਤੋਂ ਆਮ ਵਾਂਗ ਹੀ ਅਦਾਲਤੀ ਕੰਮਕਾਜ ਹੋ ਰਿਹਾ। ਚੇਤੇ ਰਹੇ ਕਿ ਗਿਆਰਾਂ ਜੁਲਾਈ ਨੂੰ ਉਕਤ ਐਸਐਚਓ ਨੇ ਕਈ ਹੋਰ ਪੁਲਿਸ ਮੁਲਾਜ਼ਮਾਂ ਨਾਲ ਵਕੀਲ ਦਿਲਬਾਗ ਸਿੰਘ ਸੈਣੀ ਦੇ ਚੈਂਬਰ ਵਿੱਚ ਇੱਕ ਅੰਗਹੀਨ ਸਾਬਕਾ ਫੌਜੀ ਪਵਨ ਕੁਮਾਰ ਨੂੰ ਜਬਰਨ ਗ੍ਰਿਫਤਾਰ ਕੀਤਾ ਸੀ ਤੇ ਇਸ ਤੋਂ ਬਾਅਦ ਵਕੀਲ ਭਾਈਚਾਰਾ ਉਹ ਜਿਹੜਾ ਵਾ ਉਹ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਜਿੱਥੇ ਉਹਨਾਂ ਨੇ ਨਿੰਦਾ ਕੀਤੀ, ਉੱਥੇ ਭੜਕ ਵੀ ਗਏ ਸੀ। ਵਕੀਲਾਂ ਨੇ ਉਸ ਦੇ ਐਸਐਚਓ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਸੀ ਤੇ ਫਿਰ ਜਦ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਉਲਟਾ ਜਿਹੜਾ ਵਾ ਦਬਾਅ ਪਾਉਣ ਦੇ ਯਤਨ ਕੀਤੇ ਗਏ ਨਾ, ਤੇ ਫਿਰ ਇਹ ਜਿਹੜਾ ਬਾਅਦ ਚ ਜਦੋਂ ਪੰਜਾਬ ਭਰ ਦੀਆਂ ਬਾਰ ਐਸੋਸੀਏਸ਼ਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਫਿਰ ਪੁਲਿਸ ਨੂੰ ਕਾਰਵਾਈ ਕਰਨੀ ਪਈ। ਖਬਰ ਇਹ ਵੀ ਹੈ ਕਿ ਸੋਲਾਂ ਜੁਲਾਈ ਨੂੰ ਪਿਛਲੇ ਕੁਝ ਦਿਨਾਂ ਤੋਂ ਹੀ ਥਾਣਾ ਦੀਨਾਨਗਰ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਖਿਲਾਫ ਜਿਹੜੇ ਨੇ ਉਹ ਵਕੀਲਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਕਿਉਂਕਿ ਮਾਮਲਾ ਇੱਕ ਸੀਨੀਅਰ ਵਕੀਲ ਦੇ ਚੈਂਬਰ ਵਿੱਚੋਂ ਐਸਐਚਓ ਵੱਲੋਂ ਇੱਕ ਸਾਬਕਾ ਫੌਜੀ ਪਵਨ ਕੁਮਾਰ ਨੂੰ ਚੁੱਕਣ ਦਾ ਸੀ, ਜਿਸ ਦੇ ਖਿਲਾਫ ਦੀਨਾਨਗਰ ਥਾਣੇ ਵਿੱਚ ਲੜਾਈ ਝਗੜੇ ਦਾ ਮਾਮਲਾ ਦਰਜ ਸੀ ਅਤੇ ਉਹ ਆਪਣੀ ਜ਼ਮਾਨਤ ਜਿਹੜਾ ਨੂੰ ਲੈਣ ਵਾਸਤੇ ਉਸੇ ਸਿਲਸਿਲੇ ਵਿੱਚ ਵਕੀਲ ਕੋਲ ਆਇਆ ਸੀ। ਐਸਐਚਓ ਅੰਮ੍ਰਿਤਪਾਲ ਸਿੰਘ ਵੱਲੋਂ ਸਾਬਕਾ ਫੌਜੀ ਪਵਨ ਕੁਮਾਰ ਨੂੰ ਜ਼ਬਰਦਸਤੀ ਧੱਕਾ ਮੁੱਕੀ ਕਰਦਿਆਂ ਵਕੀਲ ਦੇ ਚੈਂਬਰ ਚੋਂ ਕੱਢ ਕੇ ਲੈ ਜਾਣ ਦੀ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਕਾਫੀ ਵਾਇਰਲ ਹੋਈ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਚਓ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਬਜਾਏ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਸੀ। ਪਰ ਫਿਰ ਵੀ ਵਕੀਲ ਭਾਈਚਾਰਾ ਪੁਲਿਸ ਦੇ ਇਸ ਐਕਸ਼ਨ ਤੇ ਸਹਿਮਤ ਨਾ ਆਇਆ ਤੇ ਐਸਐਚਓ ਨੂੰ ਜਿਹੜਾ ਵਾ ਉਹ ਮੁਅੱਤਲ ਕਰਨ ਦੀ ਹੀ ਮੰਗ ਕੀਤੀ ਜਾ ਰਹੀ ਸੀ। ਅਖੀਰ ਪੁਲਿਸ ਪ੍ਰਸ਼ਾਸਨ ਵੱਲੋਂ ਐਸਐਚਓ ਨੂੰ ਸਸਪੈਂਡ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਵਕੀਲਾਂ ਦੀ ਹਮਾਇਤ ਵਿੱਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਪੰਜਾਬ ਭਰ ਦੀਆਂ ਸਮੂਹ ਬਾਰ ਐਸੋਸੀਏਸ਼ਨਾਂ ਨੂੰ ਵੀ ਕੰਮਕਾਜ ਠੱਪ ਰੱਖਣ ਦੀ ਕਾਲ ਦੇਣ ਦਾ ਫੈਸਲਾ ਕੀਤਾ ਸੀ। ਅਖੀਰ ਵਕੀਲਾਂ ਦੇ ਤਖਤ ਜਿਹੜੇ ਸਖਤ ਤੇਵਰ ਦੇਖਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਾਮ ਹੁੰਦਿਆਂ ਹੀ ਐਸਐਚਓ ਦੀਨਾਨਗਰ ਅੰਮ੍ਰਿਤਪਾਲ ਸਿੰਘ ਦੀ ਮੁਅੱਤਲੀ ਦੇ ਹੁਕਮ ਜਾਰੀ ਕਰ ਦਿੱਤੇ। ਇਸ ਸੰਬੰਧੀ ਜਦੋਂ ਡੀਐਸਪੀ ਦੀਨਾਨਗਰ ਰਜਿੰਦਰ ਮਨਿਆਸ ਦੇ ਨਾਲ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਐਸਐਚਓ ਦੀਨਾਨਗਰ ਨੂੰ ਸਸਪੈਂਡ ਕਰਨ ਦੀ ਜਿਹੜੀ ਆ ਉਹ ਪੁਸ਼ਟੀ ਵੀ ਜਿਹੜੀ ਆ ਉਹ ਕੀਤੀ ਹੈ। ਹਾਲਾਂਕਿ ਪਹਿਲਾਂ ਗੁਰਦਾਸਪੁਰ ਪੁਲਿਸ ਇਸ ਐਸਐਚਓ ਨੂੰ ਬਚਾ ਰਹੀ ਸੀ, ਲੇਕਿਨ ਬੀਤੇ ਦਿਨ ਇੱਕ ਅਜਿਹਾ ਕੇਸ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਜਿਹੜਾ ਵਾ ਦਿੱਤਾ ਗਿਆ, ਜਿਸ ਤੋਂ ਬਾਅਦ ਫਿਰ ਪੰਜਾਬ ਪੁਲਿਸ ਤੇ ਜਿਹੜਾ ਪ੍ਰੈਸ਼ਰ ਵੀ ਵਧਿਆ, ਕਿਉਂਕਿ ਪਟਿਆਲਾ ਵਿੱਚ ਵੀ ਕੁਝ ਥਾਣੇਦਾਰ ਵੱਲੋਂ ਇੱਕ ਕਰਨਲ ਰੈਂਕ ਦੇ ਅਧਿਕਾਰੀ ਨੂੰ ਕੁੱਟਿਆ ਮਾਰਿਆ ਗਿਆ ਸੀ, ਵਧੀਕੀ ਕੀਤੀ ਗਈ ਸੀ। ਉਸ ਨੂੰ ਵੀ ਉਹ ਜਿਹੜੇ ਜਿਹੜੇ ਜਿਨ੍ਹਾਂ ਨੇ ਕਰਨਲ ਨੂੰ ਕੁੱਟਿਆ ਸੀ, ਵਧੀਕੀ ਕੀ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ ਵਿੱਚ ਮਾਮਲਾ ਹਾਈ ਕੋਰਟ ਵਿੱਚ ਜਾਂਦਾ ਹੈਗਾ, ਚੰਡੀਗੜ੍ਹ ਪੁਲਿਸ ਨੂੰ ਦਿੱਤਾ ਜਾਂਦਾ। ਪਰ ਬੀਤੇ ਦਿਨ ਜਦੋਂ ਮਾਮਲਾ ਸੀਬੀਆਈ ਨੂੰ ਦਿੱਤਾ ਜਾਂਦਾ ਤਾਂ ਫਿਰ ਗੁਰਦਾਸਪੁਰ ਪੁਲਿਸ ਨੂੰ ਵੀ ਜਿਹੜੀ ਇਹ ਜਿਹੜੀ ਹੈ ਕਾਰਵਾਈ ਕਰਨੀ ਪਈ। ਹਾਲਾਂਕਿ ਗੁਰਦਾਸਪੁਰ ਪੁਲਿਸ ਪਹਿਲਾਂ ਇਸ ਐਸਐਚਓ ਨੂੰ ਬਚਾ ਰਹੀ ਸੀ। ਉਹਦੇ ਜਿਹੜੇ ਆਦੇਸ਼ ਕੱਢੇ ਗਏ ਨੇ ਗੁਰਦਾਸਪੁਰ ਪੁਲਿਸ ਵੱਲੋਂ, ਜਿਹੜੇ ਸਸਪੈਂਡ ਕੀਤਾ ਗਿਆ ਜਿਹੜਾ ਐਸਐਚਓ, ਉਹਦੇ 'ਚ ਉਹਨਾਂ ਨੇ ਜਿਹੜਾ ਵਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਦੀਨਾਨਗਰ ਵੱਲੋਂ ਆਦੇਸ਼ ਕੱਢੇ ਗਏ ਨੇ, ਜਿਹਦੇ ਲਿਖਿਆ ਗਿਆ ਕਿ sub inspector Amritpal Singh number ਇਕਹੱਤਰ ਬੀ ਆਰ ਟੀ ਨੂੰ ਨੌਕਰੀ ਤੋਂ ਮੁਅੱਤਲ ਕਰਨ ਸੰਬੰਧੀ ਲਿਖਿਆ ਜਾਂਦਾ ਹੈਗਾ ਕਿ ਬੇਨਤੀ ਹੈ ਕਿ ਐਸਆਈ ਅੰਮ੍ਰਿਤਪਾਲ ਸਿੰਘ ਨੰਬਰ ਇਕਹੱਤਰ ਬੀ ਆਰ ਟੀ ਬਤੌਰ ਮੁੱਖ ਥਾਣਾ ਅਫਸਰ ਦੀਨਾਨਗਰ ਤੈਨਾਤ ਹੈ। ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਅੱਠ ਜੁਲਾਈ ਵੀਹ ਸੌ ਪੱਚੀ, ਜੁਰਮ ਇੱਕ ਸੌ ਅਠਾਰਾਂ ਇੱਕ ਤਿੰਨ ਸੌ ਛੱਬੀ ਏ ਬੀ ਐਨ ਐਸ ਥਾਣਾ ਦੀਨਾਨਗਰ ਬਰਬਿਆਨ ਬਾਬੂ ਰਾਮ ਪੁੱਤਰ ਧਿਆਨ ਸਿੰਘ ਵਾਸੀ ਸਮੂਚੱਕ ਥਾਣਾ ਦੀਨਾਨਗਰ ਖਿਲਾਫ ਪਵਨ ਕੁਮਾਰ ਪੁੱਤਰ ਕਰਤਾਰ ਸਿੰਘ ਵਾਸੀ ਸਮੂਹ ਚੱਕ ਦਰਜ ਰਜਿਸਟਰ ਕੀਤਾ ਗਿਆ, ਜੋ ਮਿਤੀ ਗਿਆਰਾਂ ਜੁਲਾਈ ਵੀਹ ਸੌ ਪੱਚੀ ਨੂੰ ਐਸਆਈ ਅੰਮ੍ਰਿਤਪਾਲ ਸਿੰਘ ਨੰਬਰ ਇਕਹੱਤਰ ਬੀਆਰਟੀ ਵੱਲੋਂ ਸਮੇਤ ਸਾਥੀ ਕਰਮਚਾਰੀਆਂ ਜ਼ਿਲ੍ਹਾ ਕਚਹਿਰੀਆਂ ਗੁਰਦਾਸਪੁਰ ਵਿਖੇ ਸ਼੍ਰੀ ਦਿਲਬਾਗ ਸਿੰਘ ਸੈਣੀ ਐਡਵੋਕੇਟ ਦੇ ਚੈਂਬਰ ਨੰਬਰ ਚੁਤਾਲੀ ਬੀ ਬਲਾਕ ਤੋਂ ਮੁਕੱਦਮਾ ਉਕਤ ਦੋਸ਼ੀ ਪਵਨ ਕੁਮਾਰ ਉਕਤ ਨੂੰ ਗ੍ਰਿਫਤਾਰ ਕੀਤਾ ਗਿਆ। ਵਕੀਲਾਂ ਦੇ ਚੈਂਬਰ ਵਿੱਚੋਂ ਦੋਸ਼ੀ ਪਵਨ ਕੁਮਾਰ ਦੀ ਗ੍ਰਿਫਤਾਰੀ ਕਾਰਨ ਜ਼ਿਲ੍ਹਾ ਕਚਹਿਰੀ ਗੁਰਦਾਸਪੁਰ ਵਿੱਚ ਵਕੀਲਾਂ ਵਿਚਕਾਰ ਰੋਸ ਦਾ ਮਾਹੌਲ ਬਣ ਗਿਆ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਇਸ ਗ੍ਰਿਫਤਾਰੀ ਦਾ ਤਿੱਖਾ ਵਿਰੋਧ ਕੀਤਾ ਗਿਆ। ਇਸ ਦੇ ਨਾਲ ਹੀ ਬਾਰ ਐਸੋਸੀਏਸ਼ਨ ਵੱਲੋਂ ਇਹ ਵੀ ਦੋਸ਼ ਲਗਾਏ ਗਏ ਕਿ ਗ੍ਰਿਫਤਾਰੀ ਵੇਲੇ ਐਸਆਈ ਅੰਮ੍ਰਿਤਪਾਲ ਸਿੰਘ ਨੇ ਪੁਲਿਸ ਵਰਦੀ ਨਹੀਂ ਪਾਈ ਹੋਈ ਸੀ ਤੇ ਉਹ ਸਿਵਲ ਕੱਪੜਿਆਂ ਵਿੱਚ ਸੀ ਤੇ ਇਸ ਕਰਮਚਾਰੀ ਵੱਲੋਂ ਵਕੀਲਾਂ ਨਾਲ ਵੀ ਅਣਉਚਿਤ ਵਿਹਾਰ ਅਤੇ ਅਣਉਚਿਤ ਭਾਸ਼ਾ ਵਰਤੀ ਗਈ, ਜਿਸ ਨਾਲ ਪੁਲਿਸ ਵਿਭਾਗ ਦੀ ਛਵੀ ਨੂੰ ਢਾਹ ਲੱਗੀ ਹੈ। ਇਸ ਤਰ੍ਹਾਂ ਐਸਆਈ ਅੰਮ੍ਰਿਤਪਾਲ ਸਿੰਘ ਨੰਬਰ ਇਕਹੱਤਰ ਬੀਆਰਟੀ ਮੁੱਖ ਥਾਣਾ ਦੀਨਾਨਗਰ ਵੱਲੋਂ ਇੱਕ ਜ਼ਿੰਮੇਵਾਰ ਮੱਦ ਤੇ ਤੈਨਾਤ ਹੁੰਦੇ ਹੋਏ ਅਜਿਹਾ ਕਰਕੇ ਆਪਣੀ ਡਿਊਟੀ ਪ੍ਰਤੀ ਬਹੁਤ ਹੀ ਲਾਪਰਵਾਹੀ, ਅਣਗਹਿਲੀ ਅਤੇ ਗੈਰ ਜ਼ਿੰਮੇਵਾਰੀ ਦਾ ਸਬੂਤ ਦਿੱਤਾ, ਜੋ ਨਿੰਦਣ ਤੇ ਦੰਡਣਯੋਗ ਹੈ। ਇਸ ਲਈ ਸਬ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੱਤਰ ਨੰਬਰ ਪੰਦਰਾਂ ਸੌ ਉਨਤਾਲੀ ਆਰ ਡੀਐਸਪੀ ਡੀਐਨ ਮਿਤੀ ਤੇਰਾਂ ਜੁਲਾਈ ਵੀਹ ਸੌ ਪੱਚੀ ਰਾਹੀਂ ਰੈਗੂਲਰ ਵਿਭਾਗੀ ਪੜਤਾਲ ਆਰੰਭ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਕਰਮਚਾਰੀ ਵੱਲੋਂ ਜ਼ਿਲ੍ਹਾ ਕਚਹਿਰੀ ਵਿੱਚ ਵਕੀਲਾਂ ਨਾਲ ਕੀਤੇ ਗਏ ਅਣਉਚਿਤ ਵਿਹਾਰ ਅਤੇ ਵਰਤੀ ਗਈ ਸ਼ਬਦਾਵਲੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਦੇ ਉਕਤ ਕੰਡਕਟ ਨੂੰ ਗੰਭੀਰਤਾ ਨਾਲ ਵਿਚਾਰਦੇ ਇਸ ਨੂੰ ਤੁਰੰਤ ਪ੍ਰਭਾਵ ਤੋਂ ਨੌਕਰੀ ਤੋਂ ਮੁਅੱਤਲ ਕੀਤਾ ਜਾਂਦਾ। ਇਹ ਡੀਐਸਪੀ ਵੱਲੋਂ ਮੁਅੱਤਲ ਕਰ ਦਿੱਤਾ ਗਿਆ। ਲਾਜ਼ਮੀ ਤੌਰ ਤੇ ਇਹ ਵੱਡਾ ਕੇਸ ਕਿਤੇ ਬਣ ਨਾ ਜਾਵੇ, ਜਿਸ ਦੇ ਚੱਲਦਿਆਂ ਗੁਰਦਾਸਪੁਰ ਪੁਲਿਸ ਨੇ ਫਿਰ ਐਸਐਸ will ਜਿਹੜੇ ਐਸਐਚਓ ਆ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਜਿਹੜਾ ਵਾ ਮੁਅੱਤਲ ਕਰ ਦਿੱਤਾ। ਹਾਲਾਂਕਿ ਇਹ ਵੀ ਖਬਰ ਸਾਹਮਣੇ ਆ ਰਹੀ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਸਬ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਇਹ ਮਹਿਕਮੇ ਦੇ ਵਿੱਚ ਇੰਸਪੈਕਟਰ ਬਣਨ ਵਾਲੇ ਸੀ, ਜਿਸ ਕਰਕੇ ਗੁਰਦਾਸਪੁਰ ਪੁਲਿਸ ਇਹਨਾਂ ਨੂੰ ਪਿਛਲੇ ਇੱਕ ਹਫ਼ਤੇ ਤੋਂ ਬਚਾ ਰਹੀ ਸੀ। ਲੇਕਿਨ ਜਿਉਂ ਹੀ ਜਦੋਂ ਪਟਿਆਲਾ ਕਰਨਲ ਕਾਂਡ ਦਾ ਕੇਸ ਸੀਬੀਆਈ ਕੋਲੋਂ ਗਿਆ ਤਾਂ ਫਿਰ ਸ਼ਾਮ ਨੂੰ ਜਿਹੜਾ ਵਾ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਉਧਰ ਵਕੀਲ ਵੀ ਕਹਿ ਰਹੇ ਨੇ ਕਿ ਆਖਿਰ ਵਕੀਲਾਂ ਦੇ ਦਬਾਅ ਹੇਠ ਗੁਰਦਾਸਪੁਰ ਪੁਲਿਸ ਝੁਕ ਗਈ ਆ ਅਤੇ ਐਸਐਚਓ ਨੂੰ ਮੁਅੱਤਲ ਕਰ ਦਿੱਤਾ। ਲੇਕਿਨ ਜਿੱਥੇ ਵਕੀਲਾਂ ਦੀ ਜਿੱਤ ਹੋਈ ਆ, ਉੱਥੇ ਲੱਗਦਾ ਕਿ ਪਟਿਆਲਾ ਪੁਲਿਸ ਵਾਂਗ ਗੁਰਦਾਸਪੁਰ ਪੁਲਿਸ ਨੂੰ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਖੌਫ ਸੀ, ਕਿਉਂਕਿ ਇੱਕ ਵੱਡੇ ਕੇਸ ਦੇ ਵਿੱਚ ਮਾਮਲਾ ਸੀਬੀਆਈ ਨੂੰ ਸੌਂਪਿਆ ਗਿਆ। ਇਸ ਜਾਣਕਾਰੀ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।